ਕਿਸਾਨ ਉਹ ਕਹਿੰਦੇ ਕਿ BJP ਦੇ ਜਿਹੜੇ ਆਗੂ ਨੇ ਉਹ ਸਾਡੇ ਨਾਲ ਆ ਜਾਣ, ਗੱਲਬਾਤ ਕਰ ਲੈਣ ਔਰ ਜੋ ਮਸਲੇ ਦਾ ਹੱਲ ਹੈ ਉਹ ਕਰੀਏ। ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਕਿ ਮੈਂ ਤਾਂ ਦੋ ਜਗ੍ਹਾ ਇਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਆ, ਮਹਿਲ ਕਲਾਂ ਵੀ ਦਿੱਤੇ, ਇਹ ਆਏ ਸੀ, ਔਰ ਇਹ ਭੀਖੀ ਦੇ ਕੋਲ ਸਮੌ ਪਿੰਡ ਆ, ਉੱਥੇ ਵੀ ਦਿੱਤੇ, ਤੇ ਉਹਦੇ 'ਚ ਇਹ ਸੈਟੀਸਫਾਈ ਵੀ ਹੋਏ।
ਹਾਂਜੀ ਹਾਂਜੀ
ਪਰ ਇਹਨਾਂ ਨੂੰ ਪੁੱਛੋ ਕਿ ਇਹ BJP ਦਾ ਜਿਹੜਾ ਇਸ ਤਰ੍ਹਾਂ ਕਾਰਜਕਰਤਾ ਜ਼ੁਲਮ ਕਰਦੇ ਆ, ਉਹਨਾਂ ਨੂੰ ਘੁੰਮਣ ਵੀ ਨਹੀਂ ਦਿੰਦੇ, ਔਰ ਜਿੱਦਾਂ ਬਾਜ਼ਾਰਾਂ 'ਚ ਵਪਾਰੀਆਂ ਦੇ ਲੱਠ ਮਾਰਦੇ ਆ, ਇਹ ਕੋਈ ਅੱਛੀ ਗੱਲ ਆ? ਜਿਹੜਾ ਕਹਿੰਦੇ ਅਸੀਂ ਟਰੈਕ ਨਹੀਂ ਜਾਮ ਕੀਤਾ, ਰੇਲਵੇ ਟਰੈਕ ਇਹਨਾਂ ਨੇ ਤਾਂ ਜਾਮ ਕੀਤਾ ਹੋਇਆ। ਸ਼ੰਭੂ 79 ਗੱਡੀਆਂ ਜਿਹੜੀਆਂ ਨੇ ਉਹ ਡਾਈਵਰਟ ਹੁੰਦੀਆਂ ਨੇ, ਰੋਜ਼ ਹੁੰਦੀਆਂ ਨੇ, ਤੇ ਇਹ ਉੱਥੋਂ ਉੱਠ ਨਹੀਂ ਰਹੇ। ਤੇ ਇਹ ਕੀ ਕਾਰਨ ਆ? ਵਪਾਰੀਆਂ ਨੇ ਵੀ ਆ ਕੇ ਅੰਬਾਲੇ ਤੋਂ ਆਏ, ਰਾਜਪੁਰੇ ਤੋਂ ਗਏ, ਬਾਕੀ ਲੁਧਿਆਣੇ ਤੋਂ ਆਏ, ਉਹਨਾਂ ਨੇ ਆ ਕੇ ਰਿਕੁਐਸਟ ਕੀਤੀ ਇਹਨਾਂ ਨੂੰ ਕਿ ਬਈ ਇਹ ਸਾਡੇ ਬਿਜ਼ਨਸ ਤੇ ਅਸਰ ਪੈ ਰਿਹਾ, ਸਾਨੂੰ ਕਿਉਂ ਤੰਗ ਕਰ ਰਹੇ ਹੋ? ਤੇ ਇਹ ਉਸ ਦੇ ਬਾਵਜੂਦ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ। ਕਹਿੰਦੇ ਕਿ ਅਸੀਂ ਤਾਂ ਕੋਈ ਨੁਕਸਾਨ ਨਹੀਂ ਕਰਦੇ। ਨੁਕਸਾਨ ਫਿਰ ਕੌਣ ਕਰਦਾ?
ਜੀ।
ਕਿਹਨੇ ਟਰੈਕ ਜਾਮ ਕੀਤਾ ਹੋਇਆ? ਤੇ ਸਰਕਾਰ ਨੇ ਕੀਤਾ ਹੋਇਆ ਉਹ? ਜੇ ਸਰਕਾਰ ਨੇ ਕੀਤਾ ਦੱਸ ਦੇਣ, ਉੱਥੋਂ ਦੀ ਫੋਟੋਗ੍ਰਾਫੀ ਤੁਸੀਂ ਕਰਵਾ ਲਓ, ਜੇ ਕੋਈ ਸਰਕਾਰੀ ਵਾਅਦਾ ਹੋਵੇ ਉਹਦੇ 'ਚ ਤਾਂ ਅਸੀਂ ਮੰਨਣ ਨੂੰ ਤਿਆਰ, ਕੁਛ ਵੀ ਨਹੀਂ ਹੈ।
ਤਾਂ ਪਰ ਉਹ ਤਾਂ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਸਾਡੇ ਸਵਾਲ ਨੇ ਉਹਨਾਂ ਦਾ ਜੇ ਜਵਾਬ ਦੇ ਦੇਣ ਜਿਹੜੇ ਉਮੀਦਵਾਰ ਨੇ ਜੋ ਆਪਣੇ ਚੋਣ ਪ੍ਰਚਾਰ ਦੇ ਲਈ ਜਾਂਦੇ ਨੇ ਤੇ ਅਸੀਂ ਵਿਰੋਧ ਨਹੀਂ ਕਰਾਂਗੇ। ਤਾਂ ਸ਼ਾਂਤਮਈ ਢੰਗ ਦੇ ਨਾਲ ਉਹ ਰੋਸ ਆਪਣਾ ਜ਼ਾਹਿਰ ਕਰ ਰਹੇ ਨੇ।
ਨਹੀਂ ਤਾਂ ਉਹ ਉਹਨਾਂ ਨੂੰ ਪੁੱਛੋ, ਉਹ BJP ਦੇ ਲੋਕਾਂ ਤੋਂ ਸਵਾਲ ਪੁੱਛਦੇ ਨੇ, ਬਾਕੀ ਕਿਸੇ ਪਾਰਟੀਆਂ ਨੇ ਉਹਨਾਂ ਤੋਂ ਸਵਾਲ ਨਹੀਂ ਪੁੱਛਣਾ।
ਹੂੰ
ਕੀ ਗੱਲ, ਆਮ ਆਦਮੀ ਪਾਰਟੀ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਤੀਆਂ, ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲਈਆਂ ਹੈ, ਉਹਨਾਂ ਤੋਂ ਕੁਝ ਵੀ ਨਹੀਂ ਪੁੱਛਦੇ। ਹੁਣ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਭੇਜਿਆ ਤੇ ਭਗਵੰਤ ਮਾਨ ਨੇ ਕਿਹਾ ਅਸੀਂ 20,000 ਮੁਆਵਜ਼ਾ ਦੇਵਾਂਗੇ, ਦਿੱਤਾ 6,768 ਹੀ ਹੈ। ਤੇ ਉਹ ਜਿਹੜਾ ਦਿੱਤਾ ਉਹ ਵੀ ਕੇਂਦਰ ਦਾ ਪੈਸਾ 180 ਕਰੋੜ ਰੁਪਏ ਜਿਹੜਾ ਭੇਜਿਆ ਸੀ, ਆਪਦੇ ਕੋਲੋਂ ਤਾਂ ਕੁਝ ਵੀ ਨਹੀਂ ਦਿੱਤਾ ਉਹਨੇ। ਤੇ ਉਹਨਾਂ ਨੂੰ ਕੋਈ ਸਵਾਲ ਨਹੀਂ, ਉਹਨਾਂ ਨੂੰ ਕੁਝ ਨਹੀਂ ਪੁੱਛਦੇ। ਹਰਿਆਣਾ ਨੇ 14 ਫਸਲਾਂ ਤੇ MSP ਦੇ ਰੱਖੀ ਆ, ਇਹ ਕਿਉਂ ਨਹੀਂ ਦਿੰਦੇ ਜੀ?
ਹੂੰ
23 ਸਬਜ਼ੀਆਂ ਤੇ ਦੇ ਰੱਖੀ ਹੈ, ਕਿਉਂ ਨਹੀਂ ਦਿੰਦੇ? ਇਹਨਾਂ ਨੂੰ ਪੁੱਛ ਲਓ। ਤੇ ਪੰਜਾਬ ਤੋਂ ਪੁੱਛਿਆ ਇਹਨਾਂ ਨੇ ਕਦੇ? ਆਮ ਆਦਮੀ ਪਾਰਟੀ ਤੋਂ ਕੋਈ ਸਵਾਲ ਨਹੀਂ ਪੁੱਛਦੇ। ਇਹ ਇਹਨਾਂ ਦੇ ਵਿੱਚ ਵੀ ਜਿਹੜੇ ਬੰਦੇ ਨੇ ਉਹ ਜਿਸ ਤਰ੍ਹਾਂ ਹੁਣ ਇੱਥੇ ਕਿਸਾਨ ਦੀ ਡੈਥ ਹੋਈ ਹੈ, ਬਹੁਤ ਬੁਰੀ ਗੱਲ ਆ ਉਹਦੀ ਹੋਈ ਹੈ, ਸੁਖਵਿੰਦਰ ਸਿੰਘ ਦੀ, ਪਟਿਆਲੇ ਦੇ ਕੋਲ ਆ, ਰਾਜਪੁਰੇ ਦੇ ਕੋਲ।
ਜੀ ਜੀ।
ਤੇ ਉਹ ਡੈਥ ਹੋਣ ਤੋਂ ਬਾਅਦ ਕੀ ਹੈ ਕਿ ਉਹ ਅਕਾਲੀ ਦਲ ਦਾ ਆਫਿਸ ਬੇਅਰਰ ਆ, ਅਕਾਲੀ ਦਲ ਦਾ ਪਦਾਧਿਕਾਰੀ ਆ ਉਹ। ਕਿਸਾਨਾਂ 'ਚ ਕੋਈ ਅੰਦੋਲਨਕਾਰੀ ਨਹੀਂ ਸੀ। ਤੇ ਇਹ ਅਲੱਗ-ਅਲੱਗ ਪਾਰਟੀਆਂ ਤੋਂ ਬੰਦੇ ਲੈ ਕੇ ਕਰਦੇ ਆ ਤੇ ਸਾਡਾ ਘਿਰਾਓ ਕਰਦੇ ਆ, ਔਰ ਇਹ ਜਾਣਬੁੱਝ ਕੇ ਇੱਕ ਐਸਾ ਹਾਲਾਤ ਪੈਦਾ ਕੀਤੇ ਜਾ ਰਹੇ ਆ ਪੰਜਾਬ ਦੇ। ਇਹਨੂੰ ਰਾਜਨੀਤਿਕ ਆਤੰਕਵਾਦ ਕਹਿੰਦੇ ਆ ਜੀ। ਇਹ ਜਿਹੜਾ ਚੋਣਾਂ ਬਣਾ ਲੜਨ ਦੇਣਾ, ਇਹ ਤਾਂ ਜ਼ਿਆਦਾ ਇਹ ਇਸ ਤਰ੍ਹਾਂ ਦੇ ਕੰਮ ਤਾਂ ਜਿਹੜੇ ਆ ਉਹ ਨਕਸਲਾਈਟ ਕਰਦੇ ਹੁੰਦੇ ਆ ਵੀ ਕੋਈ ਵੋਟਾਂ ਨਹੀਂ ਪੈਣ ਦੇਣੀਆਂ ਅਸੀਂ, ਸਾਡਾ ਵੋਟਾਂ 'ਚ ਕੋਈ ਵਿਸ਼ਵਾਸ ਨਹੀਂ ਹੈ, ਉਹ ਕਰਦੇ ਹੁੰਦੇ ਆ।
ਜਾਂ ਫੰਡਾਮੈਂਟਲਿਸਟ ਕਰਦੇ ਹੁੰਦੇ ਆ। ਕਿਉਂ ਕਰਦੇ ਆ ਇਦਾਂ ਦੇ ਕੰਮ? ਸਾਨੂੰ ਚੋਣ ਲੜਨ ਦੇਣ, ਸਾਡਾ ਵਿਰੋਧ ਕਰਨ, ਠੀਕ ਆ। ਉਹ ਦੂਜੀ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ, ਅਕਾਲੀ ਦਲ ਦਾ ਕਰਨ, ਜਿਹਦਾ ਕਰਨਾ, ਕਾਂਗਰਸ ਦਾ ਕਰਨ, ਸਾਨੂੰ ਕੋਈ ਹਰਜ ਨਹੀਂ ਉਹਦੇ 'ਚ। ਸਾਡੀ ਮੁਖਾਲਫਤ ਕਰੋ ਤੁਸੀਂ, ਸਾਨੂੰ ਵੋਟਾਂ ਨਾ ਪੈਣ ਦਿਓ, ਪਰ ਤੁਸੀਂ ਇਹ ਸਾਨੂੰ ਜਾ ਕੇ ਪ੍ਰਚਾਰ ਵੀ ਨਹੀਂ ਕਰਨ ਦਿੰਦੇ, ਗੱਲ ਵੀ ਨਹੀਂ ਕਰਨ ਦਿੰਦੇ। ਇਹ ਕਹਿੰਦੇ ਆ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ। ਪਿੰਡਾਂ 'ਚ 26,000 ਬੂਥ ਆ ਪੰਜਾਬ ਦੇ, 19,000 ਬੂਥ ਸਾਡੇ ਗਠਿਤ ਆ ਤੇ ਉਹ ਪਿੰਡਾਂ ਦੇ ਹੀ ਬੂਥ ਆ, ਸਾਡੇ ਲੋਕ ਪਿੰਡਾਂ 'ਚ ਬੈਠੇ ਆ।
ਜੀ
ਤੇ ਇਹ ਜਿਹੜੀਆਂ ਗੱਲਾਂ ਕਰਦੇ ਨੇ, ਇਹ ਗਲਤ ਗੱਲਾਂ ਕਰਦੇ ਨੇ, ਇਹ ਨਹੀਂ ਕਰਨੀਆਂ ਚਾਹੀਦੀਆਂ। ਔਰ ਜਿਹੜੀ ਕਹਿੰਦੇ ਆਮਦਨ ਦੁੱਗਣੀ, ਜਾਖੜ ਸਾਹਿਬ ਨੇ ਕੱਲ ਆਂਕੜੇ ਦੇ ਤਾਂ ਦਿੱਤੇ ਤੇ ਉਹਦੇ 'ਚ ਦੇਖ ਲੈਣ ਕੀ ਆ, ਉਹਦੇ 'ਚ ਬੋਲ ਲੈਣ। ਇਹਨਾਂ ਨਾਲ ਕਾਹਦੀ ਡਿਬੇਟ ਕਰੀਏ, ਕਾਹਦੀ ਬਹਿਸ ਕਰੀਏ, ਜਿਹੜੇ ਗੱਲ ਕਰਨ ਨੂੰ ਤਿਆਰ ਨਹੀਂ, ਮੰਨਣ ਨੂੰ ਤਿਆਰ ਨਹੀਂ। ਮਹਿਲ ਕਲਾਂ ਮੈਂ ਸਾਰੇ ਜਵਾਬ ਦਿੱਤੇ ਇਹਨਾਂ ਦੇ, ਉੱਥੇ ਬੈਠ ਕੇ ਪੁਲਿਸ ਅਫੀਸਰ ਵੀ ਸੀਗੇ, ਸਾਰੇ ਸੀਗੇ। ਜਵਾਬ ਸੁਣ ਕੇ ਇਹ ਤਾਂ ਠੀਕ ਆ ਤੁਹਾਡੀਆਂ ਗੱਲਾਂ, ਪਰ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਅਸੀਂ ਤਾਂ ਮੋਦੀ ਦੇ ਤਾਂ ਖਿਲਾਫ ਹੈਗੇ ਆ, BJP ਦੇ ਵੀ ਖਿਲਾਫ ਹਾਂ। ਉਹ ਮੈਂ ਕਿਹਾ ਜੇ ਤੁਸੀਂ ਖਿਲਾਫ ਹੀ ਹੋ ਫਿਰ ਆਹ ਜਵਾਬ ਕਾਹਨੂੰ ਪੁੱਛੀ ਜਾਂਦੇ ਹੋ? ਫਿਰ ਤਾਂ ਤੁਸੀਂ ਸਾਡੀ ਮੁਖਾਲਫਤ ਕਰ ਲਓ, ਉਹਦੇ 'ਚ ਕੀ ਫਰਕ ਪੈਂਦਾ? ਇਹ ਕਰਦੇ ਆ।
ਠੀਕ ਹੈ ਗਰੇਵਾਲ ਸਾਹਿਬ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਧੰਨਵਾਦ। ਤਾਂ ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਕਿਸਾਨੀ ਮੁੱਦਿਆਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਕਿਸਾਨ ਆਗੂ ਜਿਹੜੇ ਨੇ ਸਰਵਨ ਸਿੰਘ ਪੰਧੇਰ, ਉਹਨਾਂ ਨੇ ਖੁੱਲੀ ਬਹਿਸ ਦਾ ਸੱਦਾ ਦਿੱਤਾ। ਹਰਜੀਤ ਗਰੇਵਾਲ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹ ਕਹਿ ਰਹੇ ਸੀ ਕਿ ਜਾਣਬੁੱਝ ਕੇ ਸਾਡਾ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ ਹੈ।